ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਲਗਾਤਾਰ ਜੋ ਭਾਰੀ ਮੀਂਹ ਪੈ ਰਿਹਾ, ਜਿੱਥੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਨੇ ਤਬਾਹੀ ਮਚਾਈ ਹੋਈ ਹੈ, ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਭਾਰੀ ਮੀਂਹ ਦੇ ਕਰਕੇ ਹੜ੍ਹ ਆ ਚੁੱਕੇ ਨੇ, ਜਿਸ ਕਰਕੇ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੋ ਰਿਹਾ। ਸਿਆਸਤਦਾਨ ਲਗਾਤਾਰ ਮੈਦਾਨ ਦੇ ਵਿੱਚ ਡਟੇ ਹੋਏ ਨੇ। ਤਾਂ ਦੱਸਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲਗਾਤਾਰ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਿੱਥੇ ਦੌਰਾ ਕੀਤਾ ਜਾ ਰਿਹਾ, ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਲੋਕਾਂ ਤੱਕ ਰਾਸ਼ਨ ਜਿਹੜਾ ਕਿ ਮੁਹੱਈਆ ਕਰਵਾਇਆ ਜਾ ਰਿਹਾ, ਜਿਹਦੇ ਚੱਲਦੇ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਆਪਣਾ ਹੈਲੀਕਾਪਟਰ ਪ੍ਰਸ਼ਾਸਨ ਨੂੰ ਸੌਂਪ ਦਿੱਤਾ ਗਿਆ ਤਾਂ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਇਸ ਹੈਲੀਕਾਪਟਰ ਦੇ ਜ਼ਰੀਏ ਲੋਕਾਂ ਤੱਕ ਰਾਸ਼ਨ ਪਹੁੰਚਾਇਆ ਜਾਵੇ ਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਜਿਹੜਾ ਕਿ ਪਹੁੰਚਾਇਆ ਜਾ ਸਕੇ। ਜਿਹਦੇ ਚੱਲਦੇ ਲਗਾਤਾਰ ਹੁਣ ਮੰਤਰੀ, ਵਿਧਾਇਕ ਵੀ ਜਿਹੜੇ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਡਟੇ ਹੋਏ ਨੇ, ਦੌਰਾ ਕੀਤਾ ਜਾ ਰਿਹਾ ਹੈ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ ਤੇ ਲੋਕਾਂ ਦੀ ਹਰ ਸੰਭਵ ਮਦਦ ਕਰਨ ਦੀ ਜਿਹੜੀ ਕਿ ਗੱਲ ਕਹੀ ਜਾ ਰਹੀ ਹੈ, ਭਰੋਸਾ ਜਿਹੜਾ ਕਿ ਦਿੱਤਾ ਜਾ ਰਿਹਾ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਮੰਤਰੀ ਹਰਪਾਲ ਸਿੰਘ ਚੀਮਾ ਦੀ, ਤਾਂ ਉਹ ਵੀ ਦਿੜਬਾ ਦੇ ਖੇਤਰ ਦੇ ਵਿੱਚ ਦੌਰਾ ਕਰਨ ਪਹੁੰਚੇ, ਜਿੱਥੇ ਉਹਨਾਂ ਦੇਖਿਆ ਕਿ ਲਗਾਤਾਰ ਦਿੜਬੇ ਇਲਾਕੇ ਦੇ ਵਿੱਚ ਵੀ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ, ਜਿਹਦੇ ਚੱਲਦੇ ਲੋਕਾਂ ਦੇ ਵੱਲੋਂ ਆਪਣਾ ਸਮਾਨ ਸਮੇਟਣਾ ਵੀ ਸ਼ੁਰੂ ਕਰ ਦਿੱਤਾ ਗਿਆ। ਲੋਕਾਂ ਨੇ ਆਪਣਾ ਘਰ ਦਾ ਜਿਹੜਾ ਸਮਾਨ ਸੀ ਉਹਨਾਂ ਨੂੰ ਉੱਚੀਆਂ ਥਾਵਾਂ ਦੇ ਉੱਤੇ ਰੱਖਣਾ ਜਿਹੜਾ ਕਿ ਸ਼ੁਰੂ ਕਰ ਦਿੱਤਾ ਗਿਆ ਤਾਂ ਕਿ ਹੜ੍ਹ ਦੀ ਮਾਰ ਹੇਠ ਉਹਨਾਂ ਦਾ ਜਿਹੜਾ ਕਿ ਸਮਾਨ ਉਹ ਖਰਾਬ ਨਾ ਹੋਵੇ। ਇਸ ਕਰਕੇ ਲੋਕਾਂ ਦੇ ਵੱਲੋਂ ਹੁਣ ਆਪ ਮੁਹਾਰੇ ਵੀ ਜਿਹੜੇ ਕਿ ਪ੍ਰਬੰਧ ਕੀਤੇ ਜਾ ਰਹੇ ਨੇ। ਤਾਂ ਹਰਪਾਲ ਸਿੰਘ ਚੀਮਾ ਪਹੁੰਚੇ, ਜਿਨ੍ਹਾਂ ਦੇ ਵੱਲੋਂ ਲੋਕਾਂ ਦਾ ਹਾਲ ਚਾਲ ਜਾਣਿਆ, ਕਿਸਾਨਾਂ ਦੀ ਗੱਲ ਨਾਲ ਗੱਲਬਾਤ ਕੀਤੀ, ਖੇਤਾਂ ਦਾ ਦੌਰਾ ਕੀਤਾ ਗਿਆ, ਜਿੱਥੇ ਕਿ ਕਾਫੀ ਜਿਹੜਾ ਕਿ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ, ਜਿਹਦੇ ਚੱਲਦੇ ਹਰਪਾਲ ਸਿੰਘ ਚੀਮਾ ਨੇ ਜਿਹੜਾ ਕਿ ਭਰੋਸਾ ਦਿੱਤਾ ਹੈ ਕਿ ਉਹਨਾਂ ਨੂੰ ਹਰ ਤਰ੍ਹਾਂ ਦਾ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇਗਾ। ਜਿਹਦੇ ਚੱਲਦੇ ਲੋਕਾਂ ਦਾ ਕਹਿਣਾ ਕਿ ਉਹਨਾਂ ਦੇ ਖੇਤਰਾਂ ਦੇ ਵਿੱਚ ਜਿਹੜਾ ਪਾਣੀ ਭਰਨਾ ਸ਼ੁਰੂ ਹੋ ਚੁੱਕਿਆ, ਇਸ ਕਰਕੇ ਹੁਣ ਉਹਨਾਂ ਦੇ ਮਨਾਂ ਦੇ ਵਿੱਚ ਵੀ ਜਿਹੜਾ ਕਿ ਡਰ ਪੈਦਾ ਹੋ ਚੁੱਕਿਆ, ਕਿਉਂਕਿ ਆਲੇ ਦੁਆਲੇ ਇਲਾਕਿਆਂ ਦੇ ਵਿੱਚ ਹੜ੍ਹ ਨੇ ਭਾਰੀ ਤਬਾਹੀ ਮਚਾਈ ਹੋਈ ਹੈ।
ਸਾਡੇ ਪਿੰਡ ਲਦਾਲ ਵਿਖੇ ਮੰਤਰੀ ਸਾਹਿਬ ਨੇ ਅੱਜ ਜੋ ਦੌਰਾ ਕੀਤਾ, ਕਾਫੀ ਵੀਹ ਤੋਂ ਪੱਚੀ ਘਰਾਂ ਦਾ ਲਗਭਗ ਕਾਫੀ ਨੁਕਸਾਨ ਹੋਇਆ ਹੋਇਆ। ਨੋਰਮਲ ਥੋੜ੍ਹਾ ਬਹੁਤਾ ਤਾਂ ਹਰ ਇੱਕ ਦਾ ਹੋਇਆ ਗਾ, ਔਰ ਜਿਹੜੀਆਂ ਫਸਲਾਂ ਨੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ।
ਕਿੰਨੇ ਕੁ ਏਕੜ ਫਸਲ?
ਫਸਲ ਲਗਭਗ ਤਿੰਨ ਢਾਈ ਸੌ ਏਕੜ ਕਾਫੀ ਡੁੱਬ ਚੁੱਕੀ ਹੈ ਅਤੇ ਔਰ ਕਾਫੀ ਨੁਕਸਾਨੀ ਗਈ। ਸੂਆ ਟੁੱਟਣ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ। ਬਾਰਿਸ਼ ਵੀ ਲੋੜ ਤੋਂ ਵੱਧ ਜ਼ਿਆਦਾ ਸੀਗੀ।
ਅੱਜ ਮੰਤਰੀ ਸਾਹਿਬ ਆਏ ਆ, ਕੀ ਵਿ- ਕਹਿ ਕੇ ਗਏ ਨੇ?
ਮੰਤਰੀ ਸਾਹਿਬ ਭਰੋਸਾ ਦੇ ਕੇ ਗਏ ਨੇ, ਵਿਸ਼ਵਾਸ ਦੇ ਕੇ ਗਏ ਨੇ ਕਿ ਪੂਰਾ ਜੋ ਵੀ ਹੈਗਾ ਆਪਾਂ ਉਹ ਉਹਨੂੰ ਕਲੀਅਰ ਕਰਾਂਗੇ, ਮੁਆਵਜ਼ਾ ਭੇਜਾਂਗੇ ਔਰ ਸਰਵਾ ਹੋਊਗਾ, ਸਰਵੇ ਤੋਂ ਬਾਅਦ ਜੋ ਵੀ ਹੋਊਗਾ ਉਹ ਉਹਦੇ ਰੁਪਈਏ ਅਸੀਂ ਫੰਡ ਜਾਰੀ ਕਰਕੇ ਇਹਨੂੰ ਤਸੱਲੀ ਬਖਸ਼ ਕੰਮ ਕਰਾਵਾਂਗੇ।
ਇੱਕ ਮਿੰਟ, ਇੱਕ ਮਿੰਟ। ਹਾਂਜੀ।
ਇਸ ਟਾਈਮ ਅਸੀਂ ਪਿੰਡ ਫਲੇੜਾ ਵਿਖੇ ਖੜ੍ਹੇ ਹਾਂ। ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ, ਸਾਡੇ ਵਿਚਕਾਰ ਪਹੁੰਚੇ ਨੇ ਤੇ ਸੋ ਇਸ ਜਗ੍ਹਾ 'ਤੇ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਦੋ ਤੋਂ ਤਿੰਨ ਪਿੰਡਾਂ ਦਾ ਪਾਣੀ ਆਇਆ ਹੈ। ਸੋ ਨਗਰ ਵੱਲੋਂ, ਸਮੂਹ ਨਗਰ ਵੱਲੋਂ ਤੇ ਲਵੇ ਲਾਗਲੇ ਪਿੰਡਾਂ ਵੱਲੋਂ ਬੇਨਤੀ ਹੈ ਕਿ ਤਕਰੀਬਨ ਇੱਕ ਤੋਂ ਡੇਢ ਕਿਲੋਮੀਟਰ ਤੱਕ ਜੋ ਡਰੇਨ ਹੈ ਉਹ ਜਾਂਦੀ ਹੈ ਤੇ ਬੇਨਤੀ ਬੇਨਤੀ ਕੀਤੀ ਸੀ ਮੰਤਰੀ ਸਾਹਿਬ ਨੂੰ, ਇਹਨਾਂ ਨੇ ਪ੍ਰਵਾਨ ਵੀ ਕੀਤੀ ਹੈ। ਪੰਜਾਹ ਸੱਠ ਲੱਖ ਰੁਪਏ ਤਕਰੀਬਨ ਲੱਗਣਾ ਕਿ ਜੋ ਇਹ ਪਾਣੀ ਹੈ ਮੀਂਹ ਦਾ ਤੇ ਛੱਪੜਾਂ ਦਾ ਪਾਣੀ ਹੈ, ਉਸ ਡਰੇਨ ਰਾਹੀਂ ਜੋ ਪਾਈਪਲਾਈਨ ਪਾਉਣ ਵਾਸਤੇ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਤੇ ਇਹਨਾਂ ਨੇ ਮਨਜ਼ੂਰ ਵੀ ਕੀਤੀ ਹੈ ਬੇਨਤੀ ਕਿ ਅਸੀਂ ਪੰਜਾਹ ਲੱਖ ਰੁਪਏ ਤਕਰੀਬਨ ਜਿੰਨਾ ਵੀ ਬਣੂਗਾ ਸਾਡੇ ਵੱਲੋਂ ਦਿੱਤਾ ਜਾਊਗਾ, ਤਾਂ ਕਿ ਜੋ ਇਹ ਪਾਣੀ ਦੀ ਸਮੱਸਿਆ ਹੈ ਦੋਨਾਂ ਤਿੰਨਾਂ ਪਿੰਡਾਂ ਦੀ ਹੱਲ ਹੋ ਸਕੇ। ਅਸੀਂ ਮੰਤਰੀ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਜੀ, ਫਲੇੜਾ ਜੀ।
ਕਿਹੜਾ ਪਿੰਡ ਹੈ? ਅਹ ਕੀ ਕਹਿਣਾ ਚਾਹੋਗੇ, ਜਿਹੜੀ ਲਗਾਤਾਰ ਬਾਰਿਸ਼ ਹੋਈ, ਕਿੰਨਾ ਕੁ ਨੁਕਸਾਨ ਹੋਇਆ? ਘਰ
ਲਗਾਤਾਰ ਬਾਰਿਸ਼ ਦਾ ਨੁਕਸਾਨ ਤਾਂ ਹੈਗਾ ਹੀ ਹੈ, ਜਿਹੜਾ ਉੱਪਰੋਂ ਪਾਣੀ ਆ ਰਿਹਾ ਉਹਦਾ ਸਾਨੂੰ ਵੱਧ ਨੁਕਸਾਨ ਹੋਇਆ। ਕਣਕਵਾਲ ਸਾਈਡ ਵਾਲੀ ਵਾਲਾ ਸਾਰਾ ਪਾਣੀ ਸੜਕਾਂ ਦੇ ਉੱਪਰ ਦੀ ਟੱਪ ਕੇ ਆ ਰਿਹਾ, ਥੱਲੇ ਉਹਦੇ ਸੈਂਫਲਾਂ ਦੱਬੀਆਂ ਨੇ ਜਿਹੜੀਆਂ ਸੜਕਾਂ ਦੇ, ਉਹਨਾਂ ਦਾ ਸਾਨੂੰ ਹੱਦ ਤੋਂ ਵੱਧ ਨੁਕਸਾਨ ਹੈ। ਅੱਜ ਵੀ ਸੈਂਫਲਾਂ ਵਿੱਚ ਦੀ ਪਾਣੀ ਆਈ ਜਾਂਦਾ, ਚਾਰ ਚਾਰ ਫੁੱਟ ਪਾਣੀ ਸਾਡੇ ਹਲੇ ਵੀ ਖੜਾ ਉਰੇ।
ਖੇਤਾਂ 'ਚ ਘਰ ਕਿੰਨੇ
ਘਰਾਂ ਲਵੇ, ਘਰਾਂ ਦੇ ਅੰਦਰ ਪਾਣੀ ਵੜਿਆ, ਡੰਗਰ ਕੱਢੇ ਨੇ ਸਾਰੇ ਆ ਏਰੀਏ ਦੇ ਜਿੰਨੇ ਘਰ ਨੇ ਉਰੇ ਡਸਕੇ ਵਾਲੇ ਰਾਹ ਤੇ ਸਾਰਿਆਂ ਦੇ ਡੰਗਰ ਅਸੀਂ ਪਿੰਡ ਲੈ ਕੇ ਗਏ, ਦਾਣਾ ਪਾਣੀ ਜਿਹੜਾ ਹੈਗਾ ਤੀ ਕੱਢਿਆ ਢੋਲਾਂ ਚੋਂ। ਬਹੁਤ ਬੁਰਾ ਹਾਲ ਸੀ।
ਕਿੰਨੇ ਘਰ ਘਿਰੇ ਹੋਏ ਨੇ ਪਾਣੀ ਦੇ?
ਘਰ ਘੱਟੋ ਘੱਟ ਪੰਦਰਾਂ ਵੀਹ ਘਰ ਤਾਂ ਪਾਣੀ ਚ ਉਰੇ ਹੈਗੇ ਨੇ, ਘਿਰੇ ਹੋਏ ਨੇ ਜੀ। ਕੰਧਾਂ ਕੁੰਧਾਂ ਨੂੰ ਨੁਕਸਾਨ ਹੈ, ਪੀਣ ਵਾਲੇ ਪਾਣੀ ਦਾ ਬੁਰਾ ਹਾਲ ਹੋ ਗਿਆ, ਪਾਣੀ ਦੀ ਨਿਕਾਸੀ ਕਿਸੇ ਪਾਸੇ ਹੈ ਨਹੀਂ, ਬੋਰਾਂ 'ਚ ਪਾਣੀ ਛੱਡ ਲਿਆ। ਹੁਣ ਬੋਰਾਂ 'ਚ ਪਾਣੀ ਛੱਡ ਲਿਆ, ਸਾਨੂੰ ਪੀਣ ਵਾਲੇ ਪਾਣੀ ਦਾ ਕਿਸੇ ਪਾਸਿਓਂ ਕੋਈ ਹੱਲ ਨਹੀਂ। ਜਿਹੜਾ ਬੋਰ 'ਚੋਂ ਪਾਣੀ ਮੋਟਰ ਚਲਾਉਂਦੇ ਆ, ਉਹਦੇ ਵਿੱਚੋਂ ਬਹੁਤ ਗੰਦੀ ਸਮੈਲ ਆਉਂਦੀ ਹੈ।
ਅੱਜ ਮੰਤਰੀ ਸਾਹਿਬ ਆਏ ਨੇ, ਉਹਨਾਂ ਨੇ ਮੌਕਾ ਦੇਖਿਆ, ਕੀ ਕਹਿਣਾ ਚਾਹੋਗੇ?
ਮੰਤਰੀ ਸਾਹਿਬ ਅੱਗੇ ਬੇਨਤੀ ਕਰਦੇ ਆ ਵੀ ਸਾਡੇ ਪਾਣੀ ਦਾ ਹੱਲ ਕਰਿਆ ਜਾਵੇ ਕਿਸੇ ਪਾਸੇ। ਡਰੇਨ ਹੈ, ਜਿਵੇਂ ਹਰਿਆਊ ਡਰੇਨ ਹੈਗੀ, ਉਹ 'ਚ ਪਾਣੀ ਨਹੀਂ ਪੈਂਦਾ ਸਾਡਾ, ਸੀਵਰੇਜ ਪਾ ਕੇ ਉਹਦੇ ਤੱਕ ਪਾਣੀ ਪਹੁੰਚਾਇਆ ਜਾਵੇ। ਬੇਨਤੀ ਤਾਂ ਇਹੀ ਹੈ ਵੀ ਕਿਸੇ ਨੂੰ ਹੋਰ ਮਾਰ ਨਾ ਪਵੇ, ਵੀ ਸਾਡੇ ਪਾਣੀ ਨਾਲ ਸਾਡਾ ਪਾਣੀ ਖੁਦ ਆ ਕੇ ਡਰੇਨ 'ਚ ਪਵੇ। ਚਲੋ ਕਿਸੇ ਦਾ ਘਰਾਂ ਦਾ ਕਿਸੇ ਦਾ ਹੋਰ ਨੁਕਸਾਨ ਨਾ ਹੋਵੇ, ਸਾਡਾ ਤਾਂ ਹੁੰਦਾ ਹੋ ਰਿਹਾ ਦੇਖੋ।
ਕੀ ਨਾਮ ਹੈ ਵੀਰੇ ਤੁਹਾਡਾ?
ਮੇਰਾ ਨਾਮ ਜਗਵਿੰਦਰ ਸਿੰਘ ਜੀ।
ਹਮ, ਉੱਚੇ ਰੱਖ ਲਓ।
ਮੇਰਾ ਨਾਮ ਜਗਵਿੰਦਰ ਸਿੰਘ ਜੀ।
ਹਮ, ਜੋਗਿੰਦਰ ਸਿੰਘ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਨੁਕਸਾਨ ਹੈ ਜਿਹੜਾ ਇਹਦੇ, ਕਿੰਨੇ ਕੁ ਏਕੜ ਫਸਲ ਹੈ ਜਿਹੜੀ ਉਹ?
ਕਹਿਣਾ ਤਾਂ ਸਰ ਜਿਹੜੀ ਸਾਡੀ ਇੱਥੇ ਘੱਟੋ ਘੱਟ ਚਾਰ ਪੰਜ ਸੌ ਕਿੱਲੇ ਦਾ ਏਕੜ ਦੀ ਜ਼ਮੀਨ ਚਲੋ ਜੀ, ਇੱਥੇ ਸਾਡਾ ਝੋਨਾ ਖਰਾਬ ਹੋ ਗਿਆ ਜੀ, ਜੋ ਕਿ ਪਾਣੀ ਸਾਡੇ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ ਹੈਗਾ, ਜਾਣੀ ਕਿ ਕਣਕ ਵਾਲ ਦਾ ਪਾਣੀ ਸਾਡੇ ਆ ਰਿਹਾ ਜੀ। ਜਿਹੜੀਆਂ ਸੈਂਫਲਾਂ ਸੀਗੀਆਂ ਉਹ ਉਹਨਾਂ ਨੂੰ ਛੱਡ ਕੇ ਵੀ ਜੀ ਸੜਕਾਂ ਕ੍ਰੋਸ ਕਰਕੇ ਵੀ ਸਾਡੇ ਪਾਣੀ ਆਇਆ ਸੜਕਾਂ ਦੇ ਉੱਪਰ ਦੀ। ਅਤੇ ਇਹਦਾ ਸਾਨੂੰ ਤਾਂ ਮਸਲਾ ਹੱਲ ਇਹ ਹੈ ਵੀ ਸਾਨੂੰ ਸਾਨੂੰ ਟ੍ਰੇਨ ਪੈਂਦੀ ਹੈ ਹਰਿਆਊ। ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਾਡੇ ਕੋਲ ਪਹੁੰਚੇ ਹੋਏ ਨੇ ਮੰਤਰੀ ਸਾਹਿਬ, ਸਾਡੇ ਰਿਸਪੈਕਟ ਯੋਗ ਨੇਗੇ, ਵੀ ਇਹਦਾ ਸਾਨੂੰ ਛੇਤੀ ਛੇਤੀ ਹੱਲ ਕਰਕੇ ਦਿੱਤਾ ਜਾਵੇ ਜੀ, ਕਿਉਂਕਿ ਇੱਥੇ ਸਾਡੇ ਚਾਲੀ ਪੰਜਾਹ ਘਰ ਪਿੱਛੇ ਨੇ ਜੀ। ਇੱਥੇ ਪਿੱਛੇ ਰਫੂਜੀਆਂ ਦੇ ਹਰਿਆਊ ਕੋਠਿਆਂ ਦੇ ਘਰ ਨੇ ਜੀ, ਇਹ ਸਾਡੇ ਸਰਪੰਚਾਂ ਦੇ ਘਰ ਆ ਗਏ ਜੀ, ਇਹ ਸਾਡੇ ਆਪਣੇ ਘਰ ਆ ਗਏ, ਸਾਰੇ ਡੁੱਬੇ ਹੋਏ ਨੇ ਪਾਣੀ ਦੇ ਵਿੱਚ। ਅਸੀਂ ਡੰਗਰ ਪਸ਼ੂ ਸਾਰਾ ਜੀ ਪਿੰਡ ਲੈ ਕੇ ਗਿਆਂਗੇ ਅਤੇ ਬੱਚਿਆਂ ਦਾ ਵੀ ਸਾਡਿਆਂ ਦਾ ਹਾਲਾਤ ਬਹੁਤ ਮਾੜੇ ਨੇ ਜੀ, ਉਹ ਘਰਾਂ 'ਚ ਬੈਠੇ ਨੇ ਜਾ ਕੇ, ਦੋ ਦੋ ਬੰਦੇ ਸਾਡੇ ਘਰਾਂ ਦੇ ਵਿੱਚ ਇੱਥੇ ਬੈਠੇ ਬਸ ਰਾਖੀ ਵਾਸਤੇ। ਸਾਡੀ ਬੇਨਤੀ ਇਹ ਵੀ ਇਹਦਾ ਹੱਲ ਕੀਤਾ ਜਾਵੇ ਜੀ। ਘੱਟੋ ਘੱਟ ਪੰਜ ਫੁੱਟ ਛੇ ਫੁੱਟ ਪਾਣੀ ਹੁਣ ਵੀ ਆ, ਫਸਲਾਂ ਤੁਹਾਨੂੰ ਦਿਸੀ ਜਾਂਦੀਆਂ ਜੀ, ਜੀਰੀਆਂ ਡੁੱਬੀਆਂ ਪਈਆਂ ਨੇ, ਕਿਉਂਕਿ ਹੁਣ ਜੀਰੀ ਦਾ ਨਸਾਰਾ ਸੀਗਾ, ਟਾਈਮ ਸੀ ਹੁਣ ਫਸਲ ਦਾ, ਹੁਣ ਫਸਲ ਖਰਾਬ ਹੋ ਗਈ ਤੇ ਇੱਥੇ ਫਸਲ ਖਰਾਬ ਹੁੰਦੀ ਤਾਂ ਜੱਟ ਮਾਰਿਆ ਜਾਂਦਾ ਜੀ। ਬਸ ਸਾਡੀ ਰਿਕੁਐਸਟ ਹੈ ਵੀ ਇਹਦਾ ਹੱਲ ਕੀਤਾ ਜਾਵੇ।
ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ।
ਇੱਕ ਮਿੰਟ, ਇੱਕ ਮਿੰਟ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ, ਸਰਪੰਚ ਆ ਸੰਗਤਪੁਰਾ ਜੀ। ਅਸੀਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਨਿੱਜੀ ਆਪਦੇ ਵਿੱਚੋਂ ਸਾਨੂੰ ਪੰਜਾਹ ਹਜ਼ਾਰ ਰੁਪਏ ਇਹਨਾਂ ਦੀ ਮਾਲੀ ਮਦਦ ਕਰਕੇ ਗਏ ਨੇ।
ਸਰਪੰਚ ਸਾਹਿਬ, ਕਿੰਨਾ ਕੁ ਨੁਕਸਾਨ ਹੈ ਜਿਹੜਾ ਤੁਹਾਡੇ ਸੰਗਤਪੁਰੇ ਦੇ ਵਿੱਚ ਕਿੰਨਾ ਕੁ ਹੋਇਆ ਹੈਗਾ ਸਾਰੀ ਜਾਣਕਾਰੀ?
ਇਹ ਤਕਰੀਬਨ ਡੇਢ ਸੌ ਕਿੱਲਾ ਜੀ ਜਿਹੜਾ ਹੁਣ ਪਾਣੀ ਨਾਲ ਭਰਿਆ ਪਿਆ ਸੀ। ਬਾਕੀ ਹੁਣ ਦੇਖੋ ਇਹਨਾਂ ਨੂੰ ਕਿ ਮੰਤਰੀ ਸਾਹਿਬ ਨਾਲ ਗੱਲ ਵੀ ਹੋਈ ਸੀ, ਇਹ ਕਹਿੰਦੇ ਵੀ ਆਪਾਂ ਇਹਨਾਂ ਦੀ ਸਾਰਿਆਂ ਦੀ ਉਹ ਕਰਾ ਦਾਂਗੇ, ਮੁਰੱਬੇ ਕਰਕੇ ਵੀ ਦੇਖ ਲਾਂਗੇ ਸਾਰਾ ਕੁਛ।
ਟਰੈਕਟਰ ਕਿੰਨੇ ਕੁ ਚੱਲ ਰਹੇ ਨੇ, ਕਿੰਨਾ ਕੁ ਪਾਣੀ ਕੱਢ ਰਹੇ ਨੇ?
ਇਹ ਪਹਿਲਾਂ ਦਸ ਟਰੈਕਟਰ ਸੀ ਜੀ, ਅੱਜ ਸੱਤ ਟਰੈਕਟਰ ਚੱਲ ਰਹੇ ਨੇ ਜੀ ਹੁਣ।
ਹੁਣ ਅਸਾਰ ਹੈਗੇ, ਫਸਲਾਂ ਬਚ ਜਾਣਗੀਆਂ?
ਹਾਂਜੀ ਹਾਂਜੀ, ਫਸਲਾਂ ਬਚਣ ਦਾ ਕੁਛ ਹੈਗਾ ਜੀ ਵੀ ਚੱਲ ਕੁਛ ਬਚਣਗੀਆਂ, ਪਰ ਨੁਕਸਾਨ ਤਾਂ ਬਹੁਤ ਜ਼ਿਆਦਾ ਜੀ।
ਘਰਾਂ ਦਾ ਵੀ ਨੁਕਸਾਨ ਹੋਇਆ ਤੁਹਾਡੇ?
ਹਾਂਜੀ ਹਾਂਜੀ, ਵੀਹ ਤੋਂ ਪੱਚੀ ਘਰ ਆਪਣੇ ਡਿੱਗ ਚੁੱਕੇ ਨੇ ਜੀ ਬਾਰਿਸ਼ ਕਾਰਨ ਜੀ।
ਮੰਤਰੀ ਸਾਹਿਬ ਅੱਜ ਆਏ ਨੇ, ਕਿਵੇਂ ਦੇਖਦੇ ਹੋ ਜਿਹੜਾ ਪਿੰਡਾਂ ਦਾ ਦੌਰਾ ਕੀਤਾ ਹੈਗਾ?
ਹਾਂਜੀ ਹਾਂਜੀ, ਇੱਕ ਇੱਧਰੋਂ ਮੁਰਗੀ ਫਾਰਮ ਸੀ, ਇਹਨਾਂ ਦਾ ਬੱਚਿਆਂ ਦਾ ਪਾਏ ਸੀ ਬੱਚੇ ਜੀ, ਉਹ ਵੀ ਸਾਰੇ ਮਰ ਗਏ ਜੀ ਚੂਚੇ।
ਉੱਥੇ ਇਸ ਮਾਮਲੇ ਨੂੰ ਲੈ ਕੇ ਹਰਪਾਲ ਸਿੰਘ ਚੀਮਾ ਨੇ ਕੀ ਕਿਹਾ, ਕਿਸ ਤਰੀਕੇ ਦੀ ਮਦਦ ਲੋਕਾਂ ਦੀ ਕੀਤੀ ਜਾਵੇਗੀ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰੀ ਵਿਧਾਨ ਸਭਾ ਹਲਕਾ ਦਿੜਬਾ ਦੇ ਲਗਭਗ ਸੱਤ ਅੱਠ ਪਿੰਡਾਂ 'ਚ ਬਾਰਿਸ਼ ਕਾਰਨ ਕਾਫੀ ਜ਼ਿਆਦਾ ਜਿਹੜਾ ਹੜ੍ਹ ਆ ਗਿਆ ਸੀ, ਜਿਨ੍ਹਾਂ ਵਿੱਚ ਲਦਾਲ, ਸੰਗਤਪੁਰਾ, ਦਸਕਾ, ਰੱਤਾ ਖੇੜਾ, ਫਲੇੜਾ, ਧਰਮਗੜ੍ਹ, ਸਤੌਜ, ਇਹ ਕਾਫੀ ਸਾਰੇ ਪਿੰਡਾਂ ਜਿਹੜਾ ਪਾਣੀ ਆ ਗਿਆ ਸੀਗਾ। ਕਾਫੀ ਸਾਰੇ ਪਿੰਡਾਂ 'ਚੋਂ ਪਾਣੀ ਜਿਹੜਾ ਪਾਣੀ ਦਾ ਲੈਵਲ ਨੀਚੇ ਹੋ ਗਿਆ। ਕਾਫੀ ਸਾਰੇ ਪਿੰਡਾਂ 'ਚ ਅਜੇ ਪਾਣੀ ਜਿਹੜਾ ਕੱਢ ਕੇ ਉਹ ਜਿਹੜਾ ਨਾਲਿਆਂ 'ਚ ਪਾਇਆ ਜਾ ਰਿਹਾ ਆ। ਹੁਣ ਆਪਾਂ ਸੰਗਤਪੁਰਾ ਖੜ੍ਹੇ ਹਾਂ, ਘੱਟੋ ਘੱਟ ਸੱਤ ਅੱਠ ਟਰੈਕਟਰ ਜਿਹੜੇ ਉਹ ਲਗਾਤਾਰ ਚੱਲ ਰਹੇ ਨੇ ਪਿਛਲੇ ਦੋ ਦਿਨਾਂ 'ਚੋਂ। ਕਿਸਾਨ ਜਿਹੜਾ ਹੈਗਾ ਉਹ 'ਚ ਤੇਲ ਪਾ ਕੇ ਪਾਣੀ ਜਿਹੜਾ ਉਹ ਕੱਢ ਰਿਹਾ ਹੈਗਾ ਬਾਹਰ ਆਪਣੇ ਖੇਤਾਂ ਨੂੰ, ਥੋੜ੍ਹਾ ਪਾਣੀ ਨੀਵਾਂ ਕਰ ਰਿਹਾ ਹੈਗਾ। ਸੋ ਬਿਲਕੁਲ ਪੰਜਾਬ ਸਰਕਾਰ ਸਾਰੇ ਕਿਸਾਨਾਂ ਦੇ ਨਾਲ ਆ। ਅਸੀਂ ਇਸ ਤੋਂ ਬਾਅਦ ਤੁਰੰਤ ਗਿਰਦਾਵਰੀ ਵੀ ਕਰਾਵਾਂਗੇ। ਗਿਰਦਾਵਰੀ ਦਾ ਕੰਮ ਜਿਹੜਾ ਉਹਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਔਰ ਜਿਹੜੇ ਮਕਾਨ ਡਿੱਗੇ ਨੇਗੇ ਉਹਨਾਂ ਘਰਾਂ 'ਚ ਵੀ ਮੈਂ ਜਾ ਕੇ ਆਇਆ ਗਾ, ਉਹਨਾਂ ਦੇ ਨਾਲ ਵੀ ਮੇਰੀ ਦਿਲੀ ਹਮਦਰਦੀ ਹੈ ਕਿ ਉਹਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਸਰਕਾਰ ਖੜ੍ਹੀ ਆ। ਬਿਲਕੁਲ ਜਿਹੜੀ ਵੀ ਯੋਗ ਮਦਦ ਆ ਉਹ ਉਹਨਾਂ ਸਾਰੇ ਪਰਿਵਾਰਾਂ ਦੀ ਅਸੀਂ ਕਰਾਂਗੇ।
ਸਰ, ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਆਹ ਫਿਰ ਅਲਰਟ ਜਾਰੀ ਕੀਤਾ ਹੋਇਆ ਪਾਣੀ ਬਾਰਿਸ਼ ਦਾ?
ਬਿਲਕੁਲ ਆਉਣ ਵਾਲੇ ਸਮੇਂ 'ਚ ਬਾਰਿਸ਼ ਹੋਰ ਆ ਸਕਦੀ ਹੈ, ਇਸੇ ਕਰਕੇ ਅਲਰਟ ਜਿਹੜਾ ਜਾਰੀ ਕੀਤਾ ਗਿਆ। ਘੱਗਰ ਦਾ ਪਾਣੀ ਵੀ ਕਦੇ ਵੱਧ ਜਾਂਦਾ, ਕਦੇ ਘੱਟ ਜਾਂਦਾ, ਲਗਾਤਾਰ ਘੱਗਰ ਦਾ ਵੀ ਖਤਰਾ ਜਿਹੜਾ ਉਹ ਮੈਂ ਸਮਝਦਾ ਕਿਸੇ ਨਾ ਕਿਸੇ ਰੂਪ 'ਚ ਬਰਕਰਾਰ ਬਣਿਆ ਹੋਇਆ ਹੈਗਾ। ਸੋ ਕੇਂਦਰ ਸਰਕਾਰ ਨੂੰ ਜਿਹੜੀ ਆ ਉਹ ਪੰਜਾਬ ਦੀ ਮਦਦ ਕਰਨੀ ਚਾਹੀਦੀ ਹੈਗੀ। ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਚੁੱਕਿਆ ਹੈਗਾ, ਖਾਸ ਕਰਕੇ ਜੇ ਮੈਂ ਮਾਝੇ ਦੀ ਗੱਲ ਕਰਾਂ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ, ਉਹਨਾਂ ਜ਼ਿਲ੍ਹਿਆਂ 'ਚ ਤਾਂ ਜਿਹੜਾ ਪਾਣੀ ਨੇ ਤਬਾਹੀ ਮਚਾਈ ਹੋਈ ਆ। ਰਾਵੀ, ਸਤਲੁਜ ਦਰਿਆ ਜਿਹੜੇ ਨੇ ਉਹ ਬਹੁਤ ਵੱਡਾ ਉਹਨਾਂ 'ਚ ਜਿਹੜਾ ਪਾਣੀ ਬਹੁਤ ਵੱਡਾ ਲੈਵਲ 'ਤੇ ਆਇਆ ਹੋਇਆ ਹੈਗਾ। ਸੋ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਤੁਰੰਤ ਕਰਨੀ ਚਾਹੀਦੀ।
ਸਰ, ਇਹ ਪਿੰਡਾਂ ਦੇ ਜਿਹੜੇ ਮਕਾਨ ਜਿਹੜੇ ਗਿਰੇ ਨੇ ਹੈਗੇ ਨੇ ਉਹਨਾਂ ਦੀ ਅਹ,
ਬਿਲਕੁਲ ਜਿੰਨਾ ਮਕਾਨ ਜਿਹੜੇ ਟੁੱਟ ਗਏ ਜਾਂ ਗਿਰ ਗਏ ਜਾਂ ਤਰੇੜਾਂ ਆ ਗਈਆਂ, ਜਿਹੜੇ ਰਹਿਣ ਯੋਗ ਨਹੀਂ ਰਹੇ, ਉਹਨਾਂ ਸਾਰਿਆਂ ਦੇ ਲਈ ਮੈਂ ਸਾਡੇ ਮਾਨਯੋਗ ਆਫੀਸਰ ਸਾਹਿਬਾਨ ਖੜ੍ਹੇ ਨੇ, ਇਹਨਾਂ ਦੀ ਡਿਊਟੀ ਲਾਈ ਆ ਕਿ ਇਹਨਾਂ ਸਾਰਿਆਂ ਦਾ ਸਰਵੇ ਕਰਕੇ ਯੋਗ ਜਿਹੜੀ ਮਦਦ ਆਪਾਂ ਇਹਨਾਂ ਨੂੰ ਦੇਵਾਂਗੇ ਤਾਂ ਕਿ ਇਹ ਵਿਚਾਰੇ ਆਪਦੇ ਪੈਰਾਂ ਸਿਰ ਹੋ ਸਕਣ, ਕਿਉਂਕਿ ਬਾਰਿਸ਼ ਕੁਦਰਤੀ ਮੀਂਹ ਦੇ ਨਾਲ ਹੋਇਆਗਾ, ਇਹਦੇ ਵਿੱਚ ਕਿਸੇ ਦਾ ਪਰਸਨਲ ਕੋਈ ਮੈਂ ਸਮਝਦਾ ਦੁਸ਼ਮਣੀ ਨਹੀਂ ਹੈਗੀ, ਇਹ ਤਾਂ ਮੈਂ ਸਮਝਦਾ ਕੁਦਰਤ ਨੇ ਕਹਿਰ ਢਾਇਆ ਹੈਗਾ। ਸੋ ਉਹਦਾ ਸਾਨੂੰ ਸਾਰਿਆਂ ਨੂੰ ਮਿਲ ਕੇ ਹੀ ਮੁਕਾਬਲਾ ਕਰਨਾ ਪਊਗਾ। ਪਰ ਪੰਜਾਬ ਸਰਕਾਰ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਡਟ ਕੇ ਪੰਜਾਬ ਦੇ ਕਿਸਾਨ ਦੇ ਨਾਲ ਆ, ਪੰਜਾਬ ਦੇ ਲੋਕਾਂ ਦੇ ਨਾਲ।
ਇੱਕ ਵੱਡਾ ਜਿਹੜਾ ਪ੍ਰੋਬਲਮ ਆ ਰਹੀ ਹੈ ਜੀ, ਜਿਹੜੇ ਨਾਲੇ ਨੇ ਸਾਫ਼ ਨਹੀਂ ਕੀਤੇ ਗਏ, ਕਾਫੀ ਨਾਲਿਆਂ ਦੇ ਵਿੱਚ ਕੰਡਿਆ ਖੜਾ ਹੈ, ਪਾਣੀ ਖੜਾ ਹੈ।
ਆ ਦੇਖੋ, ਜਿੱਥੇ ਕਿਤੇ ਨਾਲੇ ਨਾ ਨਾਫ ਕਰ ਨਾ ਸਾਫ਼ ਕਰਨ ਦਾ ਮਾਮਲਾ ਆਇਆਗਾ, ਉਹ ਅਸੀਂ ਤੁਰੰਤ ਇੱਕ ਅਧਿਕਾਰੀ ਜਿਹੜਾ ਐਸਡੀਓ ਸੀਗਾ, ਉਹ ਮੇਰੇ ਕੋਲ ਜਦੋਂ ਇੱਕ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਨੂੰ ਵੀਡੀਓ ਭੇਜੀ ਸੀਗੀ ਤਾਂ ਮੈਂ ਤੁਰੰਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਸੀ, ਤਾਂ ਉਹ ਜਿਹੜਾ ਐਸਡੀਓ ਨੂੰ ਸਸਪੈਂਡ ਵੀ ਕੀਤਾ ਗਿਆ। ਅੱਗੇ ਨੂੰ ਵੀ ਜੇ ਕੋਈ ਅਣਗਹਿਲੀ ਵਰਤੂਗਾ, ਸਰਕਾਰੀ ਪੈਸੇ ਦੀ ਦੁਰਵਰਤੋਂ ਕਰੂਗਾ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਹੋਊਗਾ। ਬਿਲਕੁਲ ਜਿਹੜੀ ਆ ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸੋ ਦੱਸ ਦਈਏ ਕਿ ਲਗਾਤਾਰ ਕਈ ਅਜਿਹੇ ਖੇਤਰ ਨੇ ਜਿੱਥੇ ਹੜ੍ਹ ਨੇ ਅਜਿਹੀ ਮਾਰ ਮਾਰੀ ਹੈ ਕਿ ਲੋਕਾਂ ਨੂੰ ਆਪਣੇ ਘਰ ਤੱਕ ਛੱਡਣੇ ਪਏ, ਲੋਕਾਂ ਦੇ ਪਸ਼ੂਆਂ ਦਾ ਕਾਫੀ ਨੁਕਸਾਨ ਹੋਇਆ, ਜਨ ਜੀਵਨ ਲੋਕਾਂ ਦਾ ਪ੍ਰਭਾਵਿਤ ਹੋਇਆ, ਕਿਸਾਨਾਂ ਦੀ ਫਸਲ ਤੱਕ ਤਬਾਹ ਹੋ ਚੁੱਕੀ ਹੈ। ਲਗਾਤਾਰ ਮੁੜ ਤੋਂ ਬਾਰਿਸ਼ ਸ਼ੁਰੂ ਹੋ ਚੁੱਕੀ ਹੈ, ਜਿਸ ਕਰਕੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਹਿ ਰਹੇ ਲੋਕਾਂ ਦੀਆਂ ਚਿੰਤਾਵਾਂ ਹੋਰ ਵੀ ਵੱਧ ਚੁੱਕੀਆਂ ਨੇ, ਕਿਉਂਕਿ ਪਹਿਲਾਂ ਵਾਲਾ ਪਾਣੀ ਹਲੇ ਵਾਪਸ ਨਹੀਂ ਗਿਆ ਤੇ ਹੁਣ ਲਗਾਤਾਰ ਪੈ ਰਹੇ ਮੀਂਹ ਦੇ ਕਰਕੇ ਹੋਰ ਵੀ ਤਬਾਹੀ ਦਾ ਜਿਹੜਾ ਕਿ ਕਾਰਨ ਬਣ ਸਕਦੇ ਨੇ। Bureau report, Azad Soch.